ਵਿਨੇਸ਼ ਫੋਗਾਟ, ਜਿਨ੍ਹਾਂ ਨੂੰ ਸਿਰਫ Olympic ਦੇ ਵਿੱਚ 100 ਗ੍ਰਾਮ ਭਾਰ ਇਹਦਾ ਵੱਧ ਹੋਣ ਕਰਕੇ ਡਿਸਕੁਆਲੀਫਾਈ ਕਰ ਦਿੱਤਾ ਗਿਆ ਸੀ ਔਰ ਉਹ ਵੀ ਜਿਹੜੀ ਇਸ ਵੇਲੇ ਇਸ ਸਮਾਗਮ ਵਿੱਚ ਜਿਹੜੀ ਪਹੁੰਚ ਚੁੱਕੀ ਹੈ, ਇਸ ਪਲੇਅਰ ਜਿੱਤੇ ਨੇ। ਸੋ ਉਹ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਬੱਸ ਆ ਗਏ, ਇਸ ਬੱਸ ਦੇ ਵਿੱਚ ਉਹ ਚੜਨਗੇ। ਆਨਰੇਬਲ ਜਿਹੜੀ ਆਨਰਿੰਗ ਜਿਹੜੀ ਆ ਉਹਨੂੰ ਸੈਰਾਮਨੀ ਹੋਏਗੀ ਪੂਰੀ ਯੂਨੀਵਰਸਿਟੀ ਦੀ। ਚਾਹੇ ਗੱਲ ਕਰੀਏ ਭਾਰਤੀ ਹਾਕੀ ਟੀਮ ਦੇ ਕੈਪਟਨ ਹਰਮਨਪ੍ਰੀਤ ਸਿੰਘ ਦੀ ਜਾਂ ਫਿਰ ਵਿਨੇਸ਼ ਫੋਗਾਟ ਜੀ ਦੀ ਜਾਂ ਹੋਰ ਜਿੰਨੇ ਵੀ ਪਲੇਅਰ ਆਏ ਨੇ, ਜਿਨ੍ਹਾਂ ਨੇ ਦੇਸ਼ ਦੇ ਲਈ ਆਪਣੇ ਮੈਡਲ ਜਿੱਤੇ ਨੇ, ਦੇਸ਼ ਦਾ ਨਾਮ ਰੌਸ਼ਨ ਕੀਤਾ ਹੈ, ਉਹ ਸਾਰੇ ਜਿਹੜੇ ਇਸ ਬੱਸ ਵਿੱਚ ਬੈਠਣਗੇ। ਵਿਨੇਸ਼ ਫੋਗਾਟ, ਜਿਨ੍ਹਾਂ ਨੂੰ ਸਿਰਫ Olympic ਦੇ ਵਿੱਚ 100 ਗ੍ਰਾਮ ਭਾਰ ਇਹਦਾ ਵੱਧ ਹੋਣ ਕਰਕੇ ਡਿਸਕੁਆਲੀਫਾਈ ਕਰ ਦਿੱਤਾ ਗਿਆ ਸੀ ਔਰ ਉਹ ਵੀ ਜਿਹੜੀ ਇਸ ਵੇਲੇ ਇਸ ਸਮਾਗਮ ਵਿੱਚ ਜਿਹੜੀ ਪਹੁੰਚ ਚੁੱਕੀ ਹੈ, ਇਸ ਪਲੇਅਰ ਜਿੱਤੇ ਨੇ। ਸੋ ਉਹ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਬੱਸ ਆ ਗਏ, ਇਸ ਬੱਸ ਦੇ ਵਿੱਚ ਉਹ ਚੜਨਗੇ। ਆਨਰੇਬਲ ਜਿਹੜੀ ਆਨਰਿੰਗ ਜਿਹੜੀ ਆ ਉਹਨੂੰ ਸੈਰਾਮਨੀ ਹੋਏਗੀ ਪੂਰੀ ਯੂਨੀਵਰਸਿਟੀ ਦੀ, ਰਾਊਂਡ ਹੋਏਗਾ। ਉਸ ਤੋਂ ਬਾਅਦ ਜਿਹੜਾ ਇਹਨਾਂ ਨੂੰ ਯੂਨੀਵਰਸਿਟੀ ਵੱਲੋਂ ਜਿਹੜਾ 25-25 ਲੱਖ ਰੁਪਏ ਦੇ ਕੇ ਸਨਮਾਨ ਵੀ ਕੀਤਾ ਜਾਊਗਾ। ਸੋ ਇਹ ਬੱਸ ਜਿਹਦੇ ਵਿੱਚ ਸਵਾਰ ਹੋ ਕੇ ਉਹ ਯੂਨੀਵਰਸਿਟੀ ਦਾ ਰਾਊਂਡ ਲਾਉਣਗੇ ਔਰ ਸਾਰੇ ਪਲੇਅਰ ਜਿਹੜੇ ਆ ਇਸ ਬੱਸ ਵਿੱਚ ਸਵਾਰ ਹੋਣਗੇ। ਸੋ ਵੱਖ-ਵੱਖ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਬੱਸ ਦੇ ਵਿੱਚ ਹੁਣ ਸਵਾਰ ਹੋਣਗੇ। ਚਾਹੇ ਗੱਲ ਕਰੀਏ ਭਾਰਤੀ ਹਾਕੀ ਟੀਮ ਦੇ ਕੈਪਟਨ ਹਰਮਨਪ੍ਰੀਤ ਸਿੰਘ ਦੀ ਜਾਂ ਫਿਰ ਵਿਨੇਸ਼ ਫੋਗਾਟ ਜੀ ਦੀ ਜਾਂ ਹੋਰ ਜਿੰਨੇ ਵੀ ਪਲੇਅਰ ਆਏ ਨੇ, ਜਿਨ੍ਹਾਂ ਨੇ ਦੇਸ਼ ਦੇ ਲਈ ਆਪਣੇ ਮੈਡਲ ਜਿੱਤੇ ਨੇ, ਦੇਸ਼ ਦਾ ਨਾਮ ਰੌਸ਼ਨ ਕੀਤਾ ਹੈ, ਉਹ ਸਾਰੇ ਜਿਹੜੇ ਇਸ ਬੱਸ ਵਿੱਚ ਬੈਠਣਗੇ। ਸੋ ਵਾਰੀ ਵਾਰੀ ਜਿਹੜੇ ਆ ਪਲੇਅਰ ਜਿਹੜਾ ਬੱਸ ਵਿੱਚ ਬੈਠਣ ਜਾ ਰਹੇ ਨੇ ਤੇ ਉਹ ਤਸਵੀਰਾਂ, ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਢੋਲ ਢਮੱਕਿਆਂ ਦੇ ਨਾਲ ਔਰ ਲੱਖਾਂ ਦੀ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਆ ਪਲੇਅਰ ਆ, ਉਹਨਾਂ ਨੂੰ ਜਿਹੜਾ ਇੱਥੇ ਰਿਸੀਵ ਕੀਤਾ ਗਿਆ ਹੈ ਔਰ ਢੋਲ ਢਮੱਕੇ ਨਾਲ ਉਹਨਾਂ ਦਾ welcome, ਉਹਨਾਂ ਨੂੰ ਜੀ ਆਇਆਂ ਆਖਿਆ ਗਿਆ ਹੈ। ਸੋ ਇਹ ਤਸਵੀਰਾਂ ਦੀ ਗੱਲ ਕਰੀਏ ਤਾਂ ਤਸਵੀਰਾਂ ਬੜੀਆਂ ਅੱਜ ਬੜੀ ਖੁਸ਼ੀ ਭਰੇ ਮੌਕਾ ਹੈ ਕਿਉਂਕਿ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ। ਸੋ ਹਰਮਨਪ੍ਰੀਤ ਸਿੰਘ ਦੀ ਗੱਲ ਕਰੀਏ, ਪੰਜਾਬੀ ਦੀ ਜਿਹੜੀ ਪੰਜਾਬ ਦਾ, ਇਸ ਪੰਜਾਬ ਦੀ ਧਰਤੀ ਦਾ ਜੰਮਪਲ ਖਿਡਾਰੀ, ਅੱਧ ਗੋਲ ਕੀਤੇ ਨੇ ਔਰ ਭਾਰਤੀ ਟੀਮ ਦਾ ਕੈਪਟਨ ਵੀ ਰਿਹਾ ਹੈ, ਉਹ ਵੀ ਇਸ ਵੇਲੇ ਇੱਥੇ ਖੜੇ ਮੌਜੂਦ ਨੇ।